ਹੂੰ।
ਦੱਦਾ ਦੋਸ ਨ ਦੇਉ ਕਿਸੇ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ।
ਦੋਸ਼ ਨਾ ਦੂਜੇ।
ਇਹ ਜਿਹੜਾ ਸਾਡਾ ਪੰਜਾਬ ਹੈ, ਇਹ ਇਸ ਗੱਲ ਤੋਂ ਭੁਗਤ ਰਿਹਾ ਹੈ। ਡੀਪ ਸਟੇਟ ਨੇ ਆਪਦਾ ਕੰਮ ਕਰਨਾ ਹੀ ਕਰਨਾ ਹੈ। ਸਾਡੇ ਪੰਜਾਬ ਦੀ ਨਾਬਰੀ ਤੋਂ ਤੰਗ ਹੈ ਉਹ।
ਹੂੰ। ਹੂੰ।
ਆਜ਼ਾਦੀ ਦੀ ਲੜਾਈ ਸਭ ਤੋਂ ਜ਼ਿਆਦਾ ਸਿਰ ਕਿਹਨੇ ਦਿੱਤੇ? ਦੇਸ਼ ਆਜ਼ਾਦ ਹੋ ਗਿਆ, ਪੰਜਾਬੀ ਸੂਬੇ ਦਾ ਸੂਬੇ ਭਾਸ਼ਾ ਦੇ ਨਾਂ ਤੇ ਬਣਨੇ ਸੰਨ ਦਿੱਤਾ ਨਾ, ਉਹ ਕਿਹਨੇ ਲੜਿਆ?
ਹੂੰ। ਹੂੰ।
ਕੁਛ ਇੱਥੇ ਟੈਕਸ ਲਾਤਾ, ਉਹਦੇ ਵਿਰੁੱਧ ਕੌਣ ਲੜਿਆ? ਐਮਰਜੈਂਸੀ, ਪੂਰਾ ਮੁਲਕ ਸੌਂ ਗਿਆ, ਕੌਣ ਲੜਿਆ ਐਮਰਜੈਂਸੀ ਦੇ ਖਿਲਾਫ?
ਹੂੰ। ਹੂੰ।
ਤੁਸੀਂ ਸੋਚੋ, ਅੰਨ ਪੈਦਾ ਕਰਕੇ ਦਿੱਤਾ, ਉਦੋਂ ਅੰਨ ਪੈਦਾ ਕਰਨ 'ਚ ਕੋਈ ਨਹੀਂ।
ਹੂੰ।
ਦੁੱਧ ਅਸੀਂ ਕਿੰਨਾ ਪੈਦਾ ਕਰਿਆ, ਵਾਈਟ ਇਨਕਲਾਬ, ਫਿਰ ਉਹ ਮੱਛੀਆਂ ਦਾ ਤਾਂ ਚਲੋ ਸਾਡੇ ਇੰਨੀ ਨਹੀਂ ਹੁੰਦੀ, ਨੀਲਾ ਇਨਕਲਾਬ ਜੀ, ਫਲਾਣਾ ਇਨਕਲਾਬ ਜੀ, ਹਰਾ ਇਨਕਲਾਬ ਜੀ।
ਹੂੰ। ਹੂੰ।
ਅਸੀਂ ਤਾਕਤਵਰ ਵੀ ਹਾਂ, ਅਸੀਂ ਕੰਮ ਵੀ ਕਰਦੇ ਹਾਂ, ਅਸੀਂ ਦੇਸ਼ ਜਿੰਨੀਆਂ ਲਾਸ਼ਾਂ ਆ ਰਹੀਆਂ ਨੇ ਅਗਨੀਵੀਰਾਂ ਦੀਆਂ ਵੀ, ਉਹ ਬਹੁਤੀਆਂ ਪੰਜਾਬ ਦੀਆਂ ਦੀਆਂ ਆ ਰਹੀਆਂ ਨੇ। ਉਹ ਸਭ ਤੋਂ ਡਰਦੇ ਨੇ, ਉਹ ਸਭ ਤੋਂ ਡੀਪ ਸਟੇਟ ਡਰਦੀ ਹੈ ਵੀ ਇਹ ਯਾਰ ਇਹਦਾ ਖਤਮ ਕਰੋ।
ਬਿਲਕੁਲ।
ਆਹ ਜਿਹੜੇ ਵੱਡੇ ਵੱਡੇ ਹਾਈਵੇ ਨਿਕਲ ਰਹੇ ਨੇ, ਜਿਹੜੀ ਆ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਸਾਰੀ ਉਸੇ ਉਸੇ ਚੋਂ ਨਿਕਲੀ ਹੋਈ ਹੈ।
ਹੂੰ।
ਤੁਸੀਂ ਇੱਕ ਚੀਜ਼ ਨੂੰ ਕਿ ਇਹਨਾਂ ਨੂੰ ਨਾਲ ਜੋੜਨਾ ਹੁੰਦਾ, ਸਭ ਤੰਦਾਂ ਜੁੜੀਆਂ ਹੋਈਆਂ ਨੇ ਵੀ ਪੰਜਾਬ ਨੂੰ ਕਿਵੇਂ ਥੱਲੇ ਲਾਉਣਾ।
ਹੂੰ।
ਥੱਲੇ ਲਾਉਣ ਦਾ ਇੱਕੋ ਤਰੀਕਾ, ਇੱਥੋਂ ਦੀ ਕਿਸਾਨੀ ਨੂੰ, ਇੱਥੋਂ ਦੇ ਮਜ਼ਦੂਰ ਨੂੰ ਥੱਲੇ ਲਾ ਦਿਓ, ਸਿੱਖੀ ਨੂੰ ਥੱਲੇ ਲਾ ਦਿਓ, ਫਿਰ ਜੋ ਮਰਜ਼ੀ ਖੁੱਲ੍ਹ ਖੇਡ ਕਰੋ। ਕਿਉਂਕਿ ਇਹਨਾਂ ਨੂੰ ਪਤਾ ਹੈ, ਇਹਨਾਂ ਨੇ ਆ ਤਿੰਨ ਸੌ ਅੱਸੀ ਦਿਨ ਉੱਥੇ ਧਰਨਾ ਮਾਰ ਕੇ ਦਿਖਾਤਾ, ਸਰਕਾਰਾਂ ਝੁਕਾ ਕੇ ਦਿਖਾਤੀਆਂ। ਸੋ ਇਹ ਡੀਪ ਸਟੇਟ ਜਿਹੜੀ ਹੈ ਉਹ ਤਾਂ ਪੰਜਾਬ ਨੂੰ ਸਟੇਬਿਲਿਟੀ ਨਹੀਂ ਚਾਹੁੰਦੀ। ਪਰ ਸਵਾਲ ਇਹ ਹੈ ਕਿ ਉਹ ਤਾਂ ਮੈਨੂੰ ਮੇਰੇ ਤੇ ਹਮਲਾ ਕਰਨਗੇ, ਮੈਂ ਕੀ ਕਰਨਾ? ਸਾਡਾ ਸਿਆਸਤਦਾਨ ਕੀ ਕਰ ਰਿਹਾ ਹੈ? ਤੁਹਾਡੇ ਖਿਆਲ ਚ ਕੱਲੀ ਡੀਪ ਸਟੇਟ ਇਹਨੂੰ ਚਲਾ ਦੇਗੀ ਏਦਾਂ? ਜਦ ਸਾਡਾ ਸਿਆਸਤਦਾਨ ਨਾਲ ਰਲਦਾ ਹੈ, ਜੇ ਸਾਡਾ ਸਿਆਸਤਦਾਨ ਸਿੱਧੇ ਰਸਤੇ ਚੱਲੇਗਾ ਤਾਂ ਡੀਪ ਸਟੇਟ ਦਾ ਉਹਨਾਂ ਵੱਸ ਚੱਲਣਾ ਹੀ ਨਹੀਂ। ਚੋਰ ਕਦ ਜ਼ਿਆਦਾ ਆਉਂਦੇ ਨੇ? ਜਦ ਤੁਹਾਡਾ ਜਿੰਦਾ ਕਮਜ਼ੋਰ ਹੋ ਜੇ। ਤੁਸੀਂ ਜਿੰਦਾ ਲਾਓ ਨਾ ਘਰ 'ਚ ਤੇ ਫਿਰ ਕਹਿੰਦੇ ਚੋਰ ਆ ਗਏ ਜੀ। ਸੋ ਇਹ ਸਾਡੀ ਜਿਹੜੀ ਸਮੱਸਿਆ ਪੰਜਾਬ ਦੀ ਉਹ ਇਹ ਹੈ ਕਿ ਪੰਜਾਬ ਤੇ ਹਮਲਾ ਹੈਗਾ, ਇਹ ਉਹਨੂੰ ਵੀ ਨਹੀਂ ਪਛਾਣਦੇ।
ਹੂੰ।
ਹਾਂਜੀ, ਜਿਵੇਂ ਤੁਸੀਂ ਜੇ ਪੰਜਾਬ ਦੀ ਗੱਲ, ਪੁਲਿਸ ਦੀ ਗੱਲ ਕਰਦੇ ਹੋ, ਪੁਲਿਸ ਦਾ ਉਹਦੇ ਨਾਲ ਤਾਂ ਕੋਈ ਤਾਲੁਕ ਨਹੀਂ ਹੈ। ਉਹ ਤਾਂ ਕਹਿੰਦੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਰਕੇ ਸਮਾਂ ਬਚਾ ਰਹੇ ਹਾਂ ਜਵਾਨੀ ਨੂੰ, ਕਹਿੰਦੇ ਤਾਂ ਇਹੀ ਨੇ ਨਾ, ਅਸੀਂ ਤਾਂ ਰੇਪ ਤੋਂ ਬਚਾ ਰਹੇ ਹਾਂ ਕੁੜੀਆਂ ਨੂੰ ਤਾਂ ਕਿ ਉਹਨਾਂ ਦੀ ਇੱਜ਼ਤ ਬਚੀ ਰਹੇ, ਅਸੀਂ ਤਾਂ ਇੱਥੇ ਅਮਨ ਕਾਨੂੰਨ ਕਾਇਮ ਕਰ ਰਹੇ ਹਾਂ ਤਾਂ ਕਿ ਲੋਕ ਬਿਜ਼ਨਸ ਕਰਨ ਉਰੇ। ਪਰ ਨਾਮ ਝੂਠਾ ਹੈ। ਕਹਿੰਦੇ ਸੁੱਕਾ ਹੇਜ ਮਤਿਆਈ ਦਾ, ਮੂੰਹ ਚੁੰਮੇ ਟੁੱਕ ਨਾ ਦੇਈਦਾ। ਇਹ ਜਿਹੜੀ ਗੱਲ ਹੈ ਡੀਪ ਸਟੇਟ ਨਹੀਂ ਚਾਹੁੰਦੀ, ਪਰ ਡੀਪ ਸਟੇਟ ਤਾਂ ਨਹੀਂ ਚਾਹੁੰਦੀ, ਫਿਰ ਪੰਜਾਬ ਨੇ ਮਰ ਜਾਣਾ। ਇਹ ਮੇਰਾ ਸਵਾਲ ਹੈ, ਪੰਜਾਬ ਨੂੰ ਕੌਣ ਬਚਾਊ? ਡੀਪ ਸਟੇਟ ਬਚਾਊ? ਤੁਸੀਂ ਇਹ ਹਮਲਾਵਰ ਨੂੰ ਕਹਿ ਰਹੇ ਹੋ ਵੀ ਮੈਨੂੰ ਛੱਡ ਦਿਓ,
ਹੂੰ।
ਇਹ ਪੰਜਾਬੀਆਂ ਦੇ ਖਾਤੇ 'ਚ ਨਹੀਂ ਹੈ। ਉਹ ਤਾਂ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਨੇ। ਜਫਰਨਾਮਾ ਕੀ ਕਹਿੰਦਾ? ਪੜ੍ਹੋ ਨਾ ਜਫਰਨਾਮਾ। ਸੋ ਪੰਜਾਬੀਆਂ ਦੇ ਖਾਤੇ 'ਚ, ਸਿੱਖਾਂ ਦੇ ਖਾਤੇ 'ਚ ਇਹ ਹੈ ਵੀ ਅਸੀਂ ਪੱਗ ਲਹਾ ਕੇ ਗਈ ਮੈਂ, ਉਸੇ ਤੋਂ ਡਰਦੀ ਹੈ ਡੀਪ ਸਟੇਟ।
ਹੂੰ।
ਪਰ ਹੁਣ ਜਿਹੜੇ ਆਪ ਹੀ ਇਹੋ ਜਿਹੇ ਹੋ ਗਏ, ਅੱਜ ਉਹ ਜਿਹੜੇ ਸੈਮੀਨਾਰ ਸੀ ਉੱਥੇ ਬਾਰ-ਬਾਰ ਫਲਸਫੇ ਦਾ ਕਿਸੇ ਨੂੰ ਕੋਈ ਪਰਵਾਹ ਨਹੀਂ।
ਸਤਾਈ ਦੀਆਂ ਚੋਣਾਂ ਕਹਿੰਦੇ ਛੱਡ ਦਿਓ, ਪਰ ਫਿਰ ਵੀ ਆਪਾਂ ਆਹ ਕਿਵੇਂ ਬਣਾਈਏ ਔਰਗਨ।
ਹੂੰ।
ਉਹ ਭਾਈ ਕੋਈ ਆਰਗੇਨਾਈਜੇਸ਼ਨ, ਚਾਹੇ ਉਹ akal takhat ਹੈ, ਚਾਹੇ ਉਹ ਐਸ ਜੀ ਪੀ ਸੀ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਕੋਈ ਹੋਰ ਦਲ ਹੈ, ਚਾਹੇ ਕੋਈ ਸੇਵਾ ਦਲ ਹੈ, ਚਾਹੇ ਕੋਈ ਸਟੂਡੈਂਟ ਜਥੇਬੰਦੀਆਂ ਨੇ, ਚਾਹੇ ਕੋਈ ਯੂਥ ਦੀਆਂ ਜਥੇਬੰਦੀਆਂ ਨੇ, ਚਾਹੇ ਉਹ ਇਸਤਰੀ ਅਕਾਲੀ ਦਲ ਹੈ, ਚਾਹੇ ਉਹ ਕੋਈ ਹੋਰ ਨੇ, ਉਹ ਸਾਰੇ ਚੱਲਣੇ ਤਾਂ ਫਲਸਫੇ ਦੇ ਆਧਾਰ ਤੇ ਨੇ।
ਹੂੰ।
ਜੇ ਫਲਸਫਾ ਤੁਸੀਂ ਆਪਦਾ ਅੱਗੇ ਨਹੀਂ ਲੈ ਕੇ ਜਾਂਦੇ, ਫਿਰ ਕਿਵੇਂ ਚੱਲੂ?
ਹੂੰ।
ਸਿੱਖੀ ਨੇ ਇਹ ਦਿਖਾਇਆ ਕਿ ਕਿੰਨੇ ਅਸੀਂ ਇਨਸਾਫ ਪਸੰਦ ਹਾਂ। ਡੀਪ ਸਟੇਟ ਨੂੰ ਇਹ ਪਸੰਦ ਨਹੀਂ ਆਇਆ।
ਹੂੰ।
ਔਰ ਇੱਥੋਂ ਦੇ ਸਿੱਖਾਂ ਨੂੰ ਵੀ ਇਹ ਗੱਲ ਸਮਝ ਨਹੀਂ ਆਈ ਕਿ ਤਿੰਨ ਸੌ ਅੱਸੀ ਦਿਨਾਂ ਦੇ ਵਿੱਚ ਸਿੱਖੀ ਦੀ ਪੱਗ ਐ ਉੱਚੀ ਹੋ ਗਈ ਸੀ ਦੁਨੀਆ 'ਚ, ਦੁਨੀਆ ਦੇਖਣ ਲੱਗੀ ਸੀ ਸਿੱਖੀ ਵੱਲ ਵੀ ਯਾਰ ਕਮਾਲ ਹੈ, ਮੋਦੀ ਵਰਗੇ ਬੰਦੇ ਨੂੰ ਚੁਕਾ ਲਿਆ ਇਹਨਾਂ ਨੇ, ਕੋਈ ਹਥਿਆਰ ਨਹੀਂ ਚੁੱਕਿਆ।
ਹੂੰ। ਹੂੰ। ਹੂੰ।
ਸਿੱਖੀ 'ਚ ਬੈਠੇ ਸੀ ਉੱਥੇ ਜ਼ਿਆਦਾ, ਰੋਜ਼ ਹੀ ਰਹਿਰਾਸ ਦਾ ਪਾਠ ਹੁੰਦਾ ਸੀ ਉਹਨਾਂ ਕਾਮਰੇਡਾਂ ਦੀਆਂ ਸਟੇਜਾਂ ਤੇ, ਜਿੱਥੇ ਕਦੇ ਅਹ, ਉਹ ਬੋਲੇ ਸੋ ਨਿਹਾਲ ਦਾ ਨਾਅਰਾ ਨਹੀਂ ਲੱਗ ਸਕਦਾ ਸੀ, ਉੱਥੇ ਨਾਅਰੇ ਵੀ ਲੱਗਦੇ ਸੀ, ਪਾਠ ਵੀ ਹੁੰਦੇ ਸੀ।
ਹੂੰ। ਹੂੰ। ਹੂੰ।
ਅਜੇ ਸਿੱਖਾਂ ਦੀਆਂ ਸਟੇਜ ਤਾਂ ਇਨਕਲਾਬ ਜਿੰਦਾਬਾਦ ਦਾ ਨਾਅਰਾ ਕਈ ਵਾਰ ਲੱਗ ਜਾਂਦਾ, ਕਾਮਰੇਡ ਜ਼ਿਆਦਾ ਕਿਵੇਂ ਸੀ ਉਹ ਨਹੀਂ ਲੱਗਣ ਦਿੰਦੇ ਸੀ, ਉੱਥੇ ਇਕੱਠਾ ਹੋ ਰਿਹਾ ਸੀ ਸਾਰਾ ਕੁਛ।
ਹੂੰ।
ਉਹਨੇ ਦਿਖਾਤਾ ਦੁਨੀਆ ਨੂੰ। ਤੁਸੀਂ ਮੈਨੂੰ ਦੱਸੋ, ਇਹ ਕਹਿੰਦਾ ਹੁਣ ਭਗਵੰਤ ਮਾਨ ਨੂੰ ਮੈਂ ਸਵਾਲ ਕਰਦਾ, ਉਸ ਦਾ ਆਪੋਜੀਸ਼ਨ ਸੀ ਨਾ ਪੰਜਾਬ 'ਚ, ਇਹ ਕਹਿੰਦੇ ਨੇ ਐਲ ਓ ਪੀ ਸੀ ਇਹਨਾਂ ਦਾ, ਇਹ ਕਹਿੰਦੇ ਜੀ ਸਾਡੇ ਤਾਂ ਨਸ਼ਾ 'ਚ ਜਵਾਨੀ ਫਿਰਦੀ ਹੈ।
ਹੂੰ। ਹੂੰ। ਹੂੰ।
ਤਿੰਨ ਸੌ ਅੱਸੀ ਦਿਨਾਂ 'ਚ ਉੱਥੇ ਨੌਜਵਾਨ ਗਿਣੋ ਕਿੰਨੇ ਸੀਗੇ, ਫੋਟੋਆਂ ਪਈਆਂ ਨੇ ਕੱਢ ਲਿਓ।
ਹੂੰ। ਹੂੰ।
ਤੁਹਾਨੂੰ ਕੋਈ ਉੱਥੇ ਨਸ਼ਿਆਂ ਨਾਲ ਮਰਿਆ ਪਿਆ ਜਵਾਨ ਲੱਭਿਆ? ਪੱਤਰਕਾਰਾਂ ਨੂੰ ਆਪਦੇ ਨਾਲ ਦਿਆਂ ਨੂੰ ਪੁੱਛ ਲਿਓ।
ਹੂੰ।
ਤੁਹਾਡੇ ਖਿਆਲ 'ਚ ਡੀਪ ਸਟੇਟ ਸਾਨੂੰ ਛੱਡ ਦਿੰਦੀ ਜੇ ਸਾਡਾ ਇੱਕ ਵੀ ਨੌਜਵਾਨ ਉੱਥੇ ਐਂ ਨਸ਼ੇ ਨਾਲ ਗਿਰਿਆ ਪਿਆ ਹੁੰਦਾ?
ਹੂੰ। ਹੂੰ।
ਫਿਰ ਕਿਹੜੇ ਨਸ਼ਿਆਂ ਦੇ ਵਿਰੁੱਧ ਕਰ ਰਹੇ ਨੇ? ਨਸ਼ਿਆਂ ਦੇ ਵਿਰੁੱਧ ਤਾਂ ਉਹ ਯੁੱਧ ਸੀ ਅਸਲੀ।
ਹੂੰ।
ਫਿਰ ਉੱਥੇ ਪੜ੍ਹਨ ਦੀ ਜਗ੍ਹਾ ਬਣਾਈ ਹੋਈ ਹੈ, ਇਹਨਾਂ ਤਾਂ ਸਕੂਲਾਂ 'ਚ ਨਹੀਂ ਲਾਇਬ੍ਰੇਰੀ ਖੁੱਲ੍ਹਦੀ, ਉੱਥੇ ਉਹਨਾਂ ਟੈਂਟਾਂ 'ਚ ਲਾਇਬ੍ਰੇਰੀ ਲਾ ਰੱਖੀ ਸੀ, ਮੈਂ ਖੁਦ ਜਾ ਕੇ ਆਇਆ। ਫਿਰ ਉੱਥੇ ਕਿਸੇ ਕੁੜੀ ਨੂੰ ਛੇੜਿਆ ਗਿਆ ਹੋਵੇ ਦਿਖਾ ਦਿਓ, ਇੱਥੇ ਤਾਂ ਰੋਜ਼ ਰੇਪ ਕਰੀ ਜਾਂਦੇ ਨੇ।
ਹੂੰ।
ਸੋ ਜਿਹੜੇ ਪੰਜਾਬ ਦੀ ਜਵਾਨੀ ਹੈ ਉਹ ਚੰਗਾ ਕੰਮ ਕਰਨ ਨੂੰ ਤਿਆਰ ਹੈ, ਉਹਦੇ 'ਚ ਜੋਸ਼ ਹੈ। ਮੈਂ ਨਹੀਂ ਕਹਿੰਦਾ ਬਾਕੀ ਨੇ, ਪੰਜਾਬ ਤੇ ਹਰਿਆਣੇ ਦੇ ਨੌਜਵਾਨ ਖੜੇ ਸੀ, ਸ਼ਾਇਦ ਮੈਂ ਪਹਿਲਾਂ ਵੀ ਸੁਣਾਈ ਹੋਵੇ, ਆ ਨਹਿਰ ਵਾਲੀ ਗੱਲ ਕਰੀਏ, ਇਹਨਾਂ ਨੇ ਕੀ ਕਰਨਾ ਉੱਥੇ, ਉਹਨਾਂ ਦੋਵਾਂ ਨੇ ਆਪੇ ਦੱਸਤਾ ਵੀ ਇਹਦਾ ਹੱਲ ਆਹ ਹੈ।
ਹਾਂ।
ਇਸ ਤਰ੍ਹਾਂ ਹੀ ਔਰਤਾਂ ਨੂੰ ਹਰਿਆਣੇ ਦੀਆਂ ਨੂੰ ਪੁੱਛਦੇ ਨੇ ਕੀ ਕਰੋਗੇ, ਕਹਿੰਦੇ ਦਿਨ ਨੂੰ ਅਸੀਂ ਐਜੀਟੇਸ਼ਨ ਐਜੀਟੇਸ਼ਨ ਕਰਾਂਗੇ, ਰਾਤ ਨੂੰ ਕਣਕ ਦੀ ਵਾਢੀ ਕਰਾਂਗੇ, ਗੇਹੂੰ ਕੱਟਾਂਗੇ।
ਹੂੰ। ਹੂੰ।
ਹਰ ਇੱਕ ਚਾਹੇ ਉਹ ਅਨਪੜ੍ਹ ਨੇ, ਉਹਨਾਂ ਨੂੰ ਪਤਾ ਵੀ ਕੀ ਕਰਨਾ। ਸਵਾਲ ਇਹ ਹੈ ਸਾਡੇ ਸਿਆਸਤਦਾਨਾਂ ਨੇ ਇਹਨੂੰ ਗੜਬੜ ਕਰਤੀ ਨਾ।
ਹੂੰ।
ਨਸ਼ਿਆਂ ਦਾ ਪ੍ਰਕੋਪ ਵੀ ਐ, ਜੇ ਇਕੱਠੇ ਹੋ ਜਾਣ ਲੋਕ ਕਿਧਰੇ ਨਸ਼ੇ ਚਲੇ ਜਾਂਦੇ ਨੇ। ਗਿਆਨ ਕੀ ਆਈ ਆਂਧੀ, ਸਵੇ ਉਡਾਣੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ।
ਹੂੰ।
ਜਦ ਗਿਆਨ ਦੀ ਹਨੇਰੀ ਆ ਜਾਂਦੀ ਹੈ ਉਦੋਂ ਸਭ ਉੱਡ ਜਾਂਦੇ ਨੇ ਇਹ ਭਰਮ ਫੈਲਾ ਲਏ, ਆਹ ਸਾਰੇ ਭਰਮ ਨੇ, ਬਾਕੀ ਨਸ਼ੇ ਜੀ ਫਲਾਣਾ ਜੀ।
ਹੂੰ। ਹੂੰ। ਬਿਲ
ਸੋ ਜਦ ਗਿਆਨ ਕੀ ਆਂਧੀ ਆਉਂਦੀ ਹੈ ਨਾ, ਰਹੇ ਨਾ ਭਰਮ ਕੀ ਟਾਟੀ, ਫਿਰ ਉਹ ਭਰਮ ਦੀ ਟਾਟੀ ਨਹੀਂ ਰਹਿੰਦੀ। ਰਹੇ ਨਾ ਮਾਇਆ ਬਾਂਧੀ, ਸਭੇ ਉਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ।
ਬਿਲਕੁਲ।
ਉਹ ਇਹ ਜਿਹੜਾ ਇਹਨੂੰ ਸਮਝਣ ਦੀ ਲੋੜ ਹੈ ਗੁਰਬਾਣੀ ਨੂੰ, ਉਹ ਤਾਂ ਅਸੀਂ ਸਮਝਦੇ ਨਹੀਂ, ਨਾ ਅਸੀਂ ਉਹਨੂੰ ਪੜ੍ਹਦੇ ਹਾਂ, ਨਾ ਸਮਝਦੇ ਹਾਂ, ਨਾ ਅਮਲ ਤਾਂ ਕਰਨਾ ਹੀ ਕੀ ਹੈ।
ਹੂੰ।
ਵੱਡੇ ਵੱਡੇ ਵਿਦਵਾਨ ਨਹੀਂ ਕਰਦੇ, ਹੁਣ ਆਪਾਂ ਕੀ ਕਹੀਏ।
ਹੂੰ।
ਗਿਆਨ, ਗਿਆਨ ਕਿੱਥੋਂ ਆਉਂਦਾ? ਆ ਜਿਹੜਾ ਅੰਦੋਲਨ ਸੀ ਉਹ ਚੋਂ ਗਿਆਨ ਨਿਕਲੇ। ਸੋ ਆਓ ਆਪਾਂ ਦੇਖੀਏ ਵੀ ਡੀਪ ਸਟੇਟ ਪੰਜਾਬ ਤੇ ਹਮਲਾ ਕਰ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਇੱਕ ਗੱਲ ਇਹਨੂੰ ਮੁਕਤਸਰ ਕਰਨ ਵਾਸਤੇ।
ਹੂੰ।
ਦੂਜਾ, ਪਰ ਉਹ ਹਮਲਾ ਅਸੀਂ ਬੇਨਤੀਆਂ ਨਾਲ, ਅਸੀਂ ਹਥਿਆਰ ਚੁੱਕ ਕੇ, ਅਸੀਂ ਗਾਲਾਂ ਕੱਢ ਕੇ, ਅਸੀਂ ਰੋਹਬ ਦਿਖਾ ਕੇ ਨਹੀਂ ਦੂਰ ਕਰ ਸਕਦੇ, ਉਹ ਅਸੀਂ ਏਕੇ ਨਾਲ ਦੂਰ ਕਰ ਸਕਦੇ ਹਾਂ।
ਹੂੰ।
ਜਿੱਥੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜੇ ਕੋਈ ਮਤਭੇਦ ਵੀ ਆ, ਬੈਠ ਕੇ ਹੱਲ ਕਰੋ, ਫਿਰ ਸਾਂਝ ਕਰਕੇ ਕਰ ਸਕਦੇ ਹਾਂ। ਸਾਂਝ ਕੀਜੇ ਗੁਨਾ ਕਰੀ, ਗੁਨਾ ਕੋ ਹੋਵੇ ਵਾਸਲਾ ਕੱਢ ਵਾਸ ਲੀਜੇ, ਜੇ ਗੁਣ ਹੋਵਨ ਸਾਜਣਾ ਤਾਂ ਸਾਂਝ ਕਰੀਜੇ, ਸਾਂਝ ਕੀਜੇ ਗੁਣਾ ਕੇਰੀ, ਛਾੜ ਅਵਗਣ ਚੱਲੀਏ।
ਹੂੰ।
ਇਹ ਸਾਂਝ ਕਰੋ ਲੋਕਾਂ ਨਾਲ, ਇਹਦੀ ਬਜਾਏ ਇੱਕ ਦੂਜੇ ਨੂੰ ਘਿਰਣਾ ਹੀ ਕਰੀ ਜਾਓ।
ਹੂੰ।
ਇਹ ਵੀ ਗੁਰਬਾਣੀ ਸਾਨੂੰ ਦੱਸਦੀ ਹੈ।
ਹੂੰ।
ਸੋ ਜਦ ਇਹ ਦੇਖ ਲਿਆ, ਫਿਰ ਇਸ ਵੇਲੇ ਉਹ ਗਗਨ ਦਮਾਮਾ ਵੱਜਿਆ ਹੋਇਆ ਤੇ ਹੁਣ ਖੇਤ ਜੋ ਮਾਂਡੇ ਸੂਰਮੇ ਵਾਲੀ ਹਾਲਤ ਹੈ।
ਹੂੰ।
ਇਹਦੇ ਵਿੱਚ ਤਿੰਨ ਸੌ ਅੱਸੀ ਦਿਨਾਂ ਚ ਅਸੀਂ ਦਿਖਾਤਾ ਸਾਰਾ ਕੁਝ ਕਰਿਆ।
ਹੂੰ।
ਤੁਹਾਨੂੰ ਮੈਂ ਇੱਕ ਸਵਾਲ ਆਖਰੀ ਕਰਕੇ ਤੁਹਾਨੂੰ ਸਵਾਲ ਕਰਦਾ ਮੈਂ।
ਹੂੰ।
ਸਾਡੇ ਨੌਜਵਾਨ ਕਹੇ ਜਾਂਦੇ ਬੜੇ ਮਾੜੇ ਨੇ, ਬੜੇ ਐਂ ਕਰਦੇ ਨੇ, ਬੜੇ ਉਹ ਕਰਦੇ ਨੇ, ਇਹ ਜੀ ਇਹ ਤਾਂ ਉਹ ਹੈ ਜੀ, ਫਲਾਣਾ ਹੈ ਜੀ, ਬਹੁਤ ਕੁਝ ਕਹਿੰਦੇ ਨੇ ਨਾ।
ਹੂੰ। ਹੂੰ।
ਤਿੰਨ ਸੌ ਅੱਸੀ ਦਿਨਾਂ ਦੇ ਵਿੱਚ ਜਿੱਥੇ ਉੱਥੇ ਅੰਦੋਲਨ ਹੋਇਆ, ਤੁਸੀਂ ਕਿਤੇ ਖਬਰ ਪੜ੍ਹੀ ਵੀ ਉੱਥੇ ਕੋਈ ਬਜ਼ੁਰਗ ਪਾਣੀ 'ਚ ਪਿਆ ਰਿਹਾ, ਉਸ ਨੂੰ ਕਿਸੇ ਨੇ ਚੁੱਕਿਆ ਨਹੀਂ?
ਹੂੰ। ਹੂੰ।
ਕੋਈ ਪੜ੍ਹੀ ਹੈ? ਕੋਈ ਖਬਰ ਇਹ ਪੜ੍ਹੀ ਹੈ ਵੀ ਉੱਥੇ ਭੁੱਖਾ ਰਿਹਾ ਕੋਈ ਬੰਦਾ? ਕੋਈ ਪੜ੍ਹੀ ਹੈ ਕਿਸੇ ਨੂੰ ਦਵਾਈ ਨਾ ਮਿਲੀ ਹੋਵੇ? ਸੜਕਾਂ ਤੇ ਬੈਠ ਕੇ ਜੇ ਅਸੀਂ ਸਾਰਾ ਪ੍ਰਬੰਧ ਕਰ ਸਕਦੇ ਹਾਂ, ਮੈਂ ਜਾ ਕੇ ਹੈ ਸਫਾਈ ਕਰਕੇ ਰੱਖਦੇ ਸੀ।
ਹੂੰ। ਹੂੰ।
ਡੀਪ ਸਟੇਟ ਉੱਥੇ ਬੰਦੇ ਭੇਜਦੀ ਸੀ, ਜੇਬ ਕਤਰੇ ਭੇਜਦੀ ਸੀ, ਹੋਰ ਤਰ੍ਹਾਂ ਦੇ ਨਸ਼ੇ ਨੁਸ਼ੇ ਤੇ ਹੋਰ ਮੋਰਲ ਕ੍ਰਾਈਮ ਵਾਲੇ ਭੇਜਦੀ ਸੀ ਟੋਲੇ। ਇਹਦੇ ਬਾਵਜੂਦ ਉੱਥੇ ਕਿਸੇ ਦਾ ਕਤਲ ਨਹੀਂ ਕਰਿਆ ਗਿਆ।
ਹੂੰ।
ਜੇ ਕਤਲ ਕਰਿਆ ਤਾਂ ਡੀਪ ਸਟੇਟ ਦੇ ਬੰਦਿਆਂ ਨੇ ਕਰਕੇ ਟੰਗਿਆ ਸੀ, ਉਹ ਤਾਂ ਸਭ ਦੇ ਸਾਹਮਣੇ ਆ ਗਿਆ।
ਹੂੰ। ਹੂੰ।
ਸੋ ਇਸ ਕਰਕੇ ਆਪਾਂ ਸਮਝੀਏ ਸਿੱਖੀ ਜਿਹੜੀ ਆ ਬਹੁਤ ਉੱਚਾ ਹੈਗਾ। ਕਿਸਾਨਾਂ ਨੇ ਕਿਸਾਨੀ ਦੇ ਵਿੱਚ ਹੋ ਕੇ, ਕਾਮਰੇਡ ਹੋ ਕੇ ਬਹੁਤੇ ਉਹਨਾਂ 'ਚ ਸੀਗੇ, ਇਹਦੇ ਬਾਵਜੂਦ ਉਹਨਾਂ ਨੇ ਸਿੱਖੀ ਦੇ ਰਾਹੀਂ ਦੁਨੀਆ 'ਚ ਸਿੱਖਾਂ ਦੀ ਪੱਗ ਉੱਚੀ ਕਰੀ, ਜਿਹਦੇ ਵਿੱਚੋਂ ਕਰੋਨਾ ਦੇ ਵਿੱਚ ਚੁਰਾਸੀ 'ਚ ਸਾਡੇ ਨਾਲ ਕਿੰਨਾ ਕੁਛ ਹੋਇਆ, ਟਾਇਰਾਂ ਪਾ ਪਾ ਕੇ ਸਾਡੇ ਸੀ, ਹੁਣ ਤੱਕ ਕੇਸ ਚੱਲਦੇ ਨੇ।
ਹੂੰ।
ਤੁਸੀਂ ਚੁਰਾ ਕਰੋਨਾ ਵੇਲੇ ਇੱਕ ਖਬਰ ਇਹ ਕੱਢਦੇ ਨੇ, ਇੱਕ ਜਿਹਦੇ 'ਚ ਇਹ ਲਿਖਿਆ ਹੋਵੇ ਵੀ ਸਿੱਖਾਂ ਦੇ ਆਹ ਨੌਜਵਾਨ ਨੇ ਸਿਲੰਡਰ ਉਹਨੂੰ ਦਿੱਤਾ ਨਹੀਂ, ਹਿੰਦੂ ਸੀ ਕਿਉਂਕਿ। ਜਦ ਪੁਲਿਸ ਡਰਦੀ ਸੀ ਬਾਹਰ ਨਿਕਲਣ ਤੋਂ, ਰਿਸ਼ਤੇਦਾਰ ਡਰਦੇ ਸੀ, ਮੀਆਂ ਬੀਵੀ ਇੱਕ ਦੂਜੇ ਦੇ ਨੇੜੇ ਨਹੀਂ ਲੱਗਦੇ ਸੀ ਵੀ ਕਰੋਨਾ ਨਾ ਹੋ ਜੇ, ਉਦੋਂ ਸਿੱਖ ਨੌਜਵਾਨ ਸਿਰਾਂ ਤੇ ਸਿਲੰਡਰ ਚੱਕ ਕੇ, ਸਕੂਟਰਾਂ ਤੇ ਬੈਠ ਕੇ ਲੋਕਾਂ ਦੇ ਘਰੀਂ ਪਹੁੰਚਾ ਰਹੇ ਸੀ।
ਹੂੰ।
ਹੂੰ।
ਸਿੱਖਾਂ ਨੇ ਆਕਸੀਜਨ ਦੇ ਲੰਗਰ ਲਾਏ ਨੇ। ਸੋ ਤੁਸੀਂ ਐ ਨਾ ਨਾ ਸੋਚੋ, ਹੁਣ ਆਪਾਂ ਜੇ ਐਂ ਜ਼ਿਆਦਤੀ ਕਰਾਂਗੇ ਪੰਜਾਬ ਨਾਲ ਫਿਰ ਤਾਂ ਹੋ ਜੂਗੀ। ਸੋ ਪੰਜਾਬੀ ਕਿਸੇ ਦੇ ਵੈਰੀ ਨਹੀਂ ਹੈਗੇ, ਨਾ ਕੋ ਵੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਪਰ ਅਸੀਂ ਆਪਦੀ ਅਣਖ ਨਾਲ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਦੇ, ਅਣਖ ਨਾਲ ਅਸੀਂ ਜੀਣਾ ਚਾਹੁੰਦੇ ਹਾਂ, ਕਿਸੇ ਦੀ ਅਣਖ ਅਸੀਂ ਖੋਹਣਾ ਨਹੀਂ ਚਾਹੁੰਦੇ। ਪੁਲਿਸ ਵੀ ਇਸੇ ਗੱਲ 'ਚ ਹੀ ਹੈ। ਪਰ ਜੇ ਸਾਡੀ ਸਿਆਸਤ ਠੀਕ ਕਰੇਗੀ ਤਾਂ, ਨਹੀਂ ਤਾਂ ਫਿਰ ਇੱਥੇ ਇੱਕ ਲਹਿਰ ਸ਼ੁਰੂ ਕਰਨੀ ਪਏਗੀ ਪੰਜਾਬ ਦੇ ਹੱਕਾਂ ਦੀ।
ਹੂੰ।
ਜਿੰਨਾ ਚਿਰ ਸੁਖਵਿੰਦਰ ਅਸੀਂ ਪੰਜਾਬ ਦੇ ਹੱਕ ਕੇਂਦਰ ਤੋਂ ਨਹੀਂ ਮੰਗਦੇ ਵਾਪਸ, ਜਿਹੜੇ ਸਾਡੇ ਖੋਹਲੇ, ਪਹਿਲਾਂ ਸਾਡਾ ਤਾਂ ਇਹ ਹੋਊਗਾ ਨਾ, ਜਿਹੜਾ ਤੁਹਾਡਾ ਕੋਈ ਥਾਂ ਦੱਬ ਲਈ ਹੋਏ ਉਹ ਦਵੋ, ਫਿਰ ਬਾਅਦ ਚ ਹੋਰ ਲਵੋ।
ਹੂੰ।
ਸੋ ਪਹਿਲਾਂ ਜਿਹੜੇ ਹੱਕ ਖੋਹਲੇ ਉਹ ਨਹੀਂ ਮੰਗਦੇ, ਉਹਦੇ ਉੱਤੇ ਅਸੀਂ ਲੜਾਈ ਨਹੀਂ ਕਰਦੇ, ਓਨਾ ਚਿਰ ਡੀਪ ਸਟੇਟ ਦਾ ਦਖਲਅੰਦਾਜ਼ੀ ਵਧੇਗੀ। ਜਦ ਅਸੀਂ ਲੜਾਈ ਕਰਾਂਗੇ, ਉਹ ਡੀਪ ਸਟੇਟ ਦੇ ਵਿਰੁੱਧ ਹੀ ਲੜਾਈ ਹੈ ਅਲਟੀਮੇਟਲੀ, ਆਖਰਕਾਰ। ਸੋ ਜਦ ਅਸੀਂ ਆਪਣੇ ਹੱਕਾਂ ਦੀ ਲੜਾਈ ਕਰਾਂਗੇ, ਤੇ ਅਸੀਂ ਨਾਅਰਾ ਲਾਉਂਦੇ ਹੁੰਦੇ, ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਣਗੇ ਖੋਹ। ਹੁਣ ਪੰਜਾਬੀਆਂ ਨੂੰ ਆਪਦੇ ਹੱਕਾਂ ਵਾਸਤੇ ਇਕੱਠਾ ਹੋਣਾ ਪਊਗਾ ਕਿ ਬਿਲਕੁਲ ਕੇਂਦਰ ਦੇ ਅਸੀਂ ਥੱਲੇ ਨਹੀਂ ਲੱਗਣਾ, ਸਾਡਾ ਹੱਕ ਹੈ, ਸਾਡਾ ਇਸ ਧਰਤੀ ਤੇ ਸਾਡਾ ਹੱਕ ਹੈ, ਅਸੀਂ ਕਿਸੇ ਦਾ ਨਹੀਂ ਖੋਹੰਦੇ, ਪਰ ਅਸੀਂ ਆਪਦਾ ਖੋਹਣ ਵੀ ਨਹੀਂ ਦਿੰਦੇ। ਇਹ ਗੱਲ ਜੇ ਅਸੀਂ ਕਦੀ ਕਰ ਲਾਂਗੇ ਤਾਂ ਝੂਠੇ ਮੁਕਾਬਲੇ ਵੀ ਘਟਣਗੇ, ਪੁਲਿਸ ਦੀ ਬੇਵਾਰੀ ਵੀ ਘਟੂਗੀ, ਕਰਪਸ਼ਨ ਵੀ ਘਟੂਗੀ, ਸਾਡੀ ਇੱਜ਼ਤ ਵੀ ਵਧੂਗੀ, ਸਾਡਾ ਭਾਈਚਾਰਾ ਵੀ ਵਧੂਗਾ। ਤੇ ਜਦ ਸਾਡਾ ਭਾਈਚਾਰਾ ਵਧੂਗਾ, ਇਕੱਠੇ ਹੋ ਕੇ ਬੈਠਾਂਗੇ, ਤਾਂ ਸਾਡਾ ਅਰਥਚਾਰਾ ਵੀ ਚੰਗਾ ਹੋਊ। ਬਸ ਮੈਂ ਤਾਂ ਇੰਨੀ ਗੱਲ ਕਹਿਣੀ ਸੀ।
ਜੀ।